ਸਤਿ ਸ਼੍ਰੀ ਅਕਾਲ ਪੰਜਾਬੀਓ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਠੁੱਡਾ ਮਾਰਤਾ, ਉਸ ਨੂੰ ਦਬਾਤਾ ਜਿਹੜਾ ਉਸ ਦੇ ਰਾਹ ਦੇ ਵਿੱਚ ਅੜਿੱਕਾ ਜਾਂ ਰੋੜਾ ਬਣਿਆ। ਕਿਰਦਾਰ ਕੁਸ਼ੀ ਕੀਤੀ ਗਈ, ਕਿਉਂਕਿ ਸੁਖਬੀਰ ਸਿੰਘ ਬਾਦਲ ਨਹੀਂ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਹੋਰ ਕਿਸੇ ਨੂੰ ਦਿੱਤੀ ਜਾਵੇ, ਹੋਰ ਕੋਈ ਆਗੂ ਬਣੇ ਸ਼੍ਰੋਮਣੀ ਅਕਾਲੀ ਦਲ ਦਾ। ਬੀਬੀ ਜਗੀਰ ਕੌਰ, ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤਾਂ ਕਹਿੰਦੇ ਨੇ ਇਹ ਸਿਆਸੀ ਟੋਲਾ ਹੈ। ਬੀਬੀ ਜਗੀਰ ਕੌਰ ਕਹਿੰਦੇ ਨੇ ਬਾਦਲ ਐਂਡ ਕੰਪਨੀ ਹੈ। ਯਾਨੀ ਕਿ ਇੱਕ ਪਾਸੇ ਪੁਰਜੋਰ ਵਿਰੋਧ ਕੀਤਾ ਜਾ ਰਿਹਾ ਹੈ ਸਿੱਖ ਕੌਮ ਵੱਲੋਂ ਵੀ। ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ ਵਸਦੀ ਸਿੱਖ ਕੌਮ ਕਹਿ ਰਹੀ ਹੈ ਕਿ ਸਾਨੂੰ ਸੁਖਬੀਰ ਸਿੰਘ ਬਾਦਲ ਮਨਜ਼ੂਰ ਨਹੀਂ। ਸੁਖਬੀਰ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੇ ਪਰਿਵਾਰ ਨੂੰ ਬਾਹਰ ਦਾ ਰਸਤਾ ਦਿਖਾਓ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ। ਦੂਸਰੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ, ਯਾਨੀ ਕਿ ਦੋਨਾਂ ਧਾਰਮਿਕ ਸੰਸਥਾਵਾਂ ਨੂੰ ਆਜ਼ਾਦ ਕਰਾਉਣਾ ਹੈ। ਲੇਕਿਨ ਜਿਸ ਤਰ੍ਹਾਂ ਮੈਂ ਪਹਿਲਾਂ ਹੀ ਕਹਿ ਚੁੱਕਿਆ ਹਾਂ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਕਿਰਦਾਰ ਕੁਸ਼ੀ ਕੀਤੀ ਜਾਂਦੀ ਹੈ। ਕਿਰਦਾਰ ਕੁਸ਼ੀ ਸ਼ਬਦ ਬਹੁਤ ਮਾੜਾ ਹੈ ਸਿਆਣੇ ਬੀਬੇ ਬੰਦਿਆਂ ਵਾਸਤੇ, ਜਿਨ੍ਹਾਂ ਦੀ ਕੋਈ ਰਿਸਪੈਕਟ ਹੁੰਦੀ ਹੈ। ਉਹਨਾਂ ਉੱਤੇ ਜਦੋਂ ਕਿਰਦਾਰ ਕੁਸ਼ੀ ਵਾਲੇ ਇਲਜ਼ਾਮ ਲੱਗ ਜਾਂਦੇ ਨੇ ਤਾਂ ਉਹ ਫਿਰ ਕਿਸੇ ਵੀ ਤਬਕੇ ਦੇ ਹੋਣ, ਉਹ ਫਿਰ ਮੂੰਹ ਦਿਖਾਉਣ ਜੋਗੇ ਨਹੀਂ ਹੁੰਦੇ, ਤੇ ਜਾਂ ਫਿਰ ਉਹ ਇੱਕ ਥਾਪੜ ਕੇ ਕਹਿੰਦੇ ਨੇ ਕਿ ਸਾਡੇ ਉੱਤੇ ਜਿਹੜੇ ਇਲਜ਼ਾਮ ਲੱਗੇ ਨੇ, ਸਾਡੇ ਉੱਤੇ ਜਿਹੜੇ ਸੁਖਬੀਰ ਸਿੰਘ ਬਾਦਲ ਅਤੇ ਉਸਦੇ ਸਾਥੀਆਂ ਵੱਲੋਂ ਦੋਸ਼ ਲਗਾਏ ਜਾ ਰਹੇ ਨੇ, ਉਹ ਬਿਲਕੁਲ ਬੇਬੁਨਿਆਦ ਨੇ। ਉਹ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬੋਲਦੇ ਨੇ। ਪਹਿਲਾਂ ਕਿਰਦਾਰ ਕੁਸ਼ੀ ਕੀਤੀ ਗਈ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀਆਂ ਸੇਵਾਵਾਂ ਵੀ ਖਤਮ ਕਰ ਦਿੱਤੀਆਂ, ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਪਹਿਲਾਂ ਦਬਾਅ ਪਾਇਆ ਗਿਆ, ਹੁਣ ਫਿਰ ਉਸ ਨੂੰ ਮਿੰਨਤਾਂ ਕਰਕੇ ਵਾਪਸ ਲੈ ਆਏ ਨੇ। ਲੇਕਿਨ ਹੁਣ ਜਿਹੜੀ ਪੰਜ ਮੈਂਬਰੀ ਕਮੇਟੀ ਹੈ, ਉਹਦੇ ਵਿੱਚ ਨੇ Manpreet ayali, ਗੁਰਪ੍ਰਤਾਪ ਸਿੰਘ ਵਡਾਲਾ, ਸੰਤਾ ਉਮੈਦਪੁਰੀ, ਇਕਬਾਲ ਸਿੰਘ ਝੁੰਦਾ ਅਤੇ ਦੂਸਰੇ ਪਾਸੇ ਨੇ ਬੀਬਾ ਜਿਹੜੀ ਸਤਵੰਤ ਕੌਰ। ਯਾਨੀ ਕਿ ਅੱਜ ਇਹਨਾਂ ਵੱਲੋਂ ਭਰਤੀ ਮੈਂਬਰਸ਼ਿਪ ਜਿਹੜੀ ਸ਼ੁਰੂ ਕਰ ਦਿੱਤੀ, ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਅਰਦਾਸ ਹੋਈ। ਇਹ ਭਰਤੀ ਲਗਭਗ ਛੇ ਤੋਂ ਸੱਤ ਮਹੀਨੇ ਲਗਾਤਾਰ ਚੱਲੇਗੀ। ਕਿੰਨਾ ਕੁ ਰਿਸਪੌਂਸ ਮਿਲਦਾ ਹੈ, ਇਹ ਤਾਂ ਹਾਲੇ ਬਾਅਦ ਦੀਆਂ ਗੱਲਾਂ ਨੇ, ਲੇਕਿਨ ਗੱਲ ਹੈ ਕਿਰਦਾਰ ਕੁਸ਼ੀ ਦੀ। ਹੁਣ ਸਭ ਤੋਂ ਮੋਹਰੀ ਨੇ ਇਹਨਾਂ ਪੰਜਾਂ ਐਕਟਿਵ ਮੈਂਬਰਾਂ ਦੇ ਵਿੱਚੋਂ Manpreet ayali.
ਯਾਨੀ ਕਿ Manpreet ayali ਬੜੇ ਵਧੀਆ ਇਮਾਨਦਾਰ ਸਿਆਸਤਦਾਨ ਨੇ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਦਾਗ ਧੱਬਾ ਨਹੀਂ ਹੈ Manpreet ayali ਤੇ। ਲੇਕਿਨ Manpreet ayali ਨੂੰ ਕਹਿ ਦੇਣਾ, ਉਹਨਾਂ ਦਾ ਕੱਛਾ ਚੈੱਕ ਕਰੋ, ਉਹਨਾਂ ਦੀ ਥੱਲੇ ਵਾਲੀ ਅੰਡਰਵੀਅਰ ਚੈੱਕ ਕਰੋ, ਉਹਨਾਂ ਨੇ ਜਿਹੜੀ ਅੰਦਰ ਵਾਲੀ ਅੰਡਰਵੀਅਰ ਜਾਂ ਕੱਛਾ ਹੈ, ਨਿੱਕਰ ਹੈ, ਉਹ ਖਾਕੀ ਪਾਈ ਹੋਈ ਹੈ। ਯਾਨੀ ਕਿ ਆਰ ਐਸ ਐਸ ਦੇ ਬੰਦੇ ਨੇ, ਭਾਰਤੀ ਜਨਤਾ ਪਾਰਟੀ ਦੇ ਬੰਦੇ ਨੇ, ਦਿੱਲੀ ਦੇ ਇਸ਼ਾਰਿਆਂ ਤੇ ਚੱਲਦੇ ਨੇ, ਦਿੱਲੀ ਦੇ ਹੱਥਾਂ ਦੀ ਕਠਪੁਤਲੀ ਬਣੇ ਹੋਏ ਨੇ। ਇਹ ਅੱਜ ਵੱਡੇ ਇਲਜ਼ਾਮ ਲਗਾਏ ਪਰਮਜੀਤ ਸਿੰਘ ਸਰਨਾ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਦਿੱਲੀ ਤੋਂ। ਯਾਨੀ ਕਿ Manpreet ayali ਦੀ ਵੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ। ਯਾਨੀ ਕਿ ਜਿਸ ਤਰ੍ਹਾਂ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਲਪੇਟਿਆ, ਕਿਸ ਤਰ੍ਹਾਂ ਉਹਨਾਂ ਦੇ ਸਾਧੂ ਨੂੰ ਉਹਨਾਂ ਦੇ ਖਿਲਾਫ ਖੜਾ ਕਰ ਦਿੱਤਾ, ਉਹਦੇ ਕੋਲੋਂ ਵੀਡੀਓ ਪਵਾਤੀ, ਉਹਨੇ ਵੱਡੇ ਦੋਸ਼ ਲਾ ਦਿੱਤੇ। ਫਿਰ ਉਸ ਤੋਂ ਬਾਅਦ ਇੱਕ ਬੀਬੀ ਦੀ ਗੱਲ ਕਹਿ ਦਿੱਤੀ ਗਈ ਕਿ ਕੁਵੈਤ ਗਈ ਹੈ ਜਾਂ ਹੋਰ ਕਿਸੇ ਕੰਟਰੀਆਂ ਦੇ ਵਿੱਚ ਭਾਈ ਹਰਪ੍ਰੀਤ ਸਿੰਘ ਨਾਲ ਹੋਣਾ ਦੇਖੀ ਗਈ ਹੈ। ਯਾਨੀ ਕਿ ਕਿਰਦਾਰ ਕੁਸ਼ੀ ਕਰਨ ਦੇ ਵਿੱਚ ਸਭ ਤੋਂ ਅੱਗੇ ਹੈ ਸ਼੍ਰੋਮਣੀ ਅਕਾਲੀ ਦਲ ਦਾ ਸਿਆਸੀ ਟੋਲਾ। ਯਾਨੀ ਕਿ ਹਰ ਤਰ੍ਹਾਂ ਦਾ ਤਾਮ ਝਾਮ ਝੋਕਿਆ ਜਾ ਰਿਹਾ ਹੈ ਕਿ ਨਹੀਂ, ਸ਼੍ਰੋਮਣੀ ਅਕਾਲੀ ਦਲ ਦੀ ਵਾਗਡੋਰ ਸਾਡੇ ਹੱਥ ਵਿੱਚ ਹੋਵੇ। ਅੱਜ ਫਿਰ ਅਰਸ਼ਦੀਪ ਕਲੇਰ ਨੇ ਵੱਡੇ ਇਲਜ਼ਾਮ ਲਗਾਏ ਨੇ Manpreet ayali ਤੇ, ਡਾਕਟਰ ਦਲਜੀਤ ਸਿੰਘ ਚੀਮਾ ਨੇ ਵੀ ਲਗਾਏ ਨੇ। ਇਹ ਦਿੱਲੀ ਵਾਲਿਆਂ ਦੇ ਨੇ ਜੀ, ਇਹ ਆਰਐਸਐਸ ਦੇ ਨੇ ਜੀ, ਜਿਹੜੀ ਅਕਾਲੀ ਦਲ ਦੀ ਭਰਤੀ ਵਾਲਾ ਫਾਰਮ ਸਹੀ ਨਹੀਂ, ਇਹ ਪੈਸਾ ਜਿਹੜਾ ਇੱਥੋਂ ਬਣੇਗਾ ਕਿੱਥੇ ਜਮੇ ਜਮ੍ਹਾਂ ਕਰਾਉਣਗੇ। ਅੱਜ ਉਹਨਾਂ ਨੇ ਗੱਲ ਤਾਂ ਕੀਤੀ ਹੈ। ਓਏ ਅਰਸ਼ਦੀਪ ਕਲੇਰ ਸਿੰਘ ਜਿਹੜੇ ਐਡਵੋਕੇਟ ਅਰਸ਼ਦੀਪ ਕਲੇਰ ਨੇ, ਉਹ ਸਪੋਕਸਮੈਨ ਨੇ ਸ਼੍ਰੋਮਣੀ ਅਕਾਲੀ ਦਲ ਦੇ, ਲੇਕਿਨ ਸਵਾਲ ਜ਼ਰੂਰ ਕੀਤੇ ਜਾ ਰਹੇ ਨੇ, ਪੁੱਛੇ ਜਾ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੀ ਪੰਜ ਮੈਂਬਰੀ ਕਮੇਟੀ ਨੂੰ, ਲੇਕਿਨ ਤੁਸੀਂ ਗੁਰੂ ਘਰ ਤੋਂ ਭਗੌੜੇ ਨਹੀਂ, ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਨਹੀਂ ਲਾਇਆ, ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਮੁਨਕਰ ਨਹੀਂ। ਸਿੱਖ ਪੰਥ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, ਫਿਰ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਧੜਾ ਕਰ ਰਿਹਾ ਹੈ ਜਾਂ ਦਾਗੀ ਧੜਾ ਕਰ ਰਿਹਾ ਹੈ, ਯਾਨੀ ਕਿ ਸੁਖਬੀਰ ਸਿੰਘ ਬਾਦਲ ਕਰ ਰਿਹਾ ਹੈ। ਸੁਖਬੀਰ ਸਿੰਘ ਬਾਦਲ ਨੇ ਪ੍ਰਧਾਨ ਹੁਣ ਬਣਨਾ ਹੀ ਬਣਨਾ ਹੈ, ਚਾਹੇ ਦੇਸ਼ਾਂ ਅਤੇ ਵਿਦੇਸ਼ਾਂ ਵਿੱਚ ਵਸਦੀ ਸੰਗਤ ਤੇ ਚਾਹੇ ਪੰਜਾਬ ਦੇ ਵਿੱਚ ਵਸਦੀ, ਭਾਰਤ ਦੇ ਵਿੱਚ ਵਸਦੀ ਜਿਹੜੀ ਪੰਜਾਬੀ ਜਾਂ ਸਿੱਖ ਸੰਗਤ ਹੈ, ਉਹਨਾਂ ਵੱਲੋਂ ਜਿੰਨਾ ਮਰਜ਼ੀ ਵਿਰੋਧ ਕੀਤਾ ਜਾਵੇ, ਲੇਕਿਨ ਸੁਖਬੀਰ ਸਿੰਘ ਬਾਦਲ ਹੁਣ ਪ੍ਰਧਾਨ ਬਣ ਕੇ ਰਹਿਣਗੇ, ਕਿਉਂਕਿ ਪ੍ਰਧਾਨ ਹੁਣ ਐਕਟਿਵ ਹੋ ਗਏ ਨੇ, ਉਹਨਾਂ ਦੀ ਸਿਆਸਤ ਦੇ ਵਿੱਚ ਫਿਰ ਦੁਬਾਰਾ ਐਂਟਰੀ ਹੋ ਗਈ ਹੈ। ਯਾਨੀ ਕਿ ਕਦੇ ਡਾਕਟਰ ਦਲਜੀਤ ਸਿੰਘ ਚੀਮਾ ਨੂੰ, ਕਦੇ ਬਲਵਿੰਦਰ ਸਿੰਘ ਭੂੰਦੜ ਨੂੰ, ਕਦੇ ਵਿਰਸਾ ਸਿੰਘ ਵਲਟੋਹਾ ਨੂੰ, ਕਦੇ ਅਰਸ਼ਦੀਪ ਸਿੰਘ ਕਲੇਰ ਨੂੰ ਜਿਹੜਾ ਖਿਲਾਫ ਖੜਾ ਕੀਤਾ ਜਾ ਰਿਹਾ ਹੈ। ਜਿਸ ਤਰ੍ਹਾਂ ਅੱਜ ਕਿਰਦਾਰ ਕੁਸ਼ੀ ਕੀਤੀ ਗਈ ਪਰਮਜੀਤ ਸਿੰਘ ਸਰਨਾ ਵੱਲੋਂ ਕਿ ਉਸ ਦੀ ਨਿੱਕਰ ਚੈੱਕ ਕਰੋ, ਉਸ ਦੀ ਅੰਡਰਵੀਅਰ ਚੈੱਕ ਕਰੋ, ਇਸ ਤਰ੍ਹਾਂ ਦੇ ਸ਼ਬਦ ਬੋਲਣੇ ਕੀ ਸ਼ੋਭਾ ਦਿੰਦੇ ਨੇ ਪਰਮਜੀਤ ਸਿੰਘ ਸਰਨਾ ਨੂੰ? ਪਰਮਜੀਤ ਸਿੰਘ ਸਰਨਾ ਕਿਹਦੇ ਇਸ਼ਾਰਿਆਂ ਤੇ ਕੰਮ ਕਰ ਰਹੇ ਨੇ, ਉਹ ਜੱਗ ਜਾਣਦਾ ਹੈ। ਯਾਨੀ ਕਿ ਸੁਖਬੀਰ ਸਿੰਘ ਬਾਦਲ ਦੁਬਾਰਾ ਪ੍ਰਧਾਨ ਬਣਦੇ ਨੇ ਜੇਕਰ ਸ਼੍ਰੋਮਣੀ ਅਕਾਲੀ ਦਲ ਦੇ, ਜਿਸ ਤਰ੍ਹਾਂ ਹੁਣ Manpreet ayali ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਉਸ ਨੂੰ ਨੀਚਾ ਵਿਖਾਉਣ ਲਈ ਹਰ ਤਰ੍ਹਾਂ ਦਾ ਹੀਲਾ ਵਸੀਲਾ, ਹਰ ਤਰ੍ਹਾਂ ਦਾ ਤਾਮ ਝਾਮ ਸ਼ੋਕਿਆ ਜਾ ਰਿਹਾ ਹੈ। ਡਾਕਟਰ ਦਲਜੀਤ ਸਿੰਘ ਚੀਮਾ, ਬਲਵਿੰਦਰ ਸਿੰਘ ਭੂੰਦੜ, ਅਰਸ਼ਦੀਪ ਸਿੰਘ ਕਲੇਰ ਜੋ ਸ਼੍ਰੋਮਣੀ ਅਕਾਲੀ ਦਲ ਦੇ ਸਪੋਕਸਮੈਨ ਨੇ, ਯਾਨੀ ਕਿ ਇਹਨਾਂ ਨੂੰ ਨਹੀਂ, ਇਹ ਨਹੀਂ ਚਾਹੁੰਦੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਵਾਗਡੋਰ Manpreet ayali ਦੇ ਹੱਥ ਵਿੱਚ ਹੋਵੇ ਜਾਂ ਕਿਰਪਾਲ ਸਿੰਘ ਬਡੂੰਗਰ, ਬੀਬਾ ਜਗੀਰ ਕੌਰ ਜਾਂ ਬਾਗੀ ਧੜੇ ਵਾਲਿਆਂ ਦੇ ਹੱਥ ਵਿੱਚ ਹੋਵੇ। ਇਹ ਚਾਹੁੰਦੇ ਨੇ ਕਿ ਸਾਡਾ ਕਬਜ਼ਾ ਸ਼ੁਰੂ ਤੋਂ ਹੈ ਤੇ ਸ਼ੁਰੂ ਬਣਿਆ ਰਵੇ। ਹੁਣ ਤੁਸੀਂ ਪੰਜਾਬੀਓ ਆਪਣੇ comment ਕਰਕੇ ਜ਼ਰੂਰ ਮੈਨੂੰ ਰਾਏ ਦੇਣੀ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਕਿਹੜੇ ਮਿਆਰ ਤੇ ਜਾ ਕੇ ਖੜੇਗੀ? ਕੀ ਸਿੱਖ ਪੰਥ ਉਸ ਤੋਂ ਪਹਿਲਾਂ ਪਹਿਲਾਂ ਇਕੱਠਾ ਹੋ ਜਾਵੇਗਾ? ਕੀ ਸਿੱਖ ਵੋਟ ਸ਼੍ਰੋਮਣੀ ਅਕਾਲੀ ਦਲ ਨੂੰ ਬਣੇ ਪਵੇਗੀ ਜੇਕਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣਦੇ ਨੇ ਜਾਂ ਹੋਰ ਕੋਈ ਪ੍ਰਧਾਨ ਬਣਦੇ ਨੇ, ਤੇ ਫਿਰ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਵੇਗੀ ਜਾਂ ਨਹੀਂ ਪਵੇਗੀ? ਮੈਨੂੰ ਤੁਹਾਡੇ ਸੁਝਾਅ, ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਰਹੇਗਾ। ਧੰਨਵਾਦ।